ਦੇ ਵਿੱਚ ਸਿਰ ਉੱਚਾ ਕਰਕੇ ਚੱਲਣਾ ਸਿਖਾਇਆ। ਹਮ ਰੋਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨੂੰ ਕਿਹਾ, ਜੇ ਭਾਈ ਬੰਦਾ ਤਾਂ ਬੰਦਿਆਂ ਵਾਲੇ ਕੰਮ ਕਰ। ਤੈਨੂੰ ਮਹਾਰਾਜ ਨੇ ਨਸੀਹਤਾਂ ਕੀਤੀਆਂ ਨੇ, ਤੂੰ ਉਹ ਸੁਣੀਆਂ ਹੀ ਨਹੀਂ। ਤੈਨੂੰ ਕਿਹਾ ਮਹਾਰਾਜ ਨੇ, ਭਾਈ 84 ਲੱਖ ਤੋਂ ਬਾਅਦ ਧਰਤੀ ਤੇ ਆਇਆ ਮਨੁੱਖਾ ਜਨਮ ਲੈ ਕੇ, ਤੈਂ ਸੁਣਿਆ ਨਹੀਂ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰਨ ਕਾਲੇ ਦੇ ਸੰਜਰੀਆ। ਕਈ ਜਨਮ ਸੈਲ ਗਿਰ ਤਰਿਆ, ਕਈ ਜਨਮ ਗਰਭ ਹਿਰ ਹਰਿਆ, ਕਈ ਜਨਮ ਸਾਹ ਕਰ ਪਾਇਆ, ਲੱਖ 84 ਜੋਨ ਭਰਮਾਇਆ। ਗੁਰੂ ਸਾਹਿਬ ਚੇਤੇ ਕਰਾਉਂਦੇ ਨੇ ਵੀ ਤੂੰ ਕਿਹੜੀਆਂ ਜੂਨੀਆਂ ਚੋਂ ਨਿਕਲ ਕੇ ਇੰਨੇ ਸੋਹਣੇ ਜਨਮ ਦੇ ਵਿੱਚ ਆਇਆ ਤੇ ਤੂੰ ਸੁਣ ਨਹੀਂ ਰਿਹਾ। ਤੇ ਗੁਰੂ ਸਾਹਿਬ ਸਮਝਾਉਂਦੇ ਨੇ, ਆਹ ਬਾਰੀ ਆ, ਨਹੀਂ ਫਿਰ ਉਹੀ ਚੱਕਰ ਫੇਰ ਸ਼ੁਰੂ ਆ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਮ ਲਗ ਭਵਜਲ ਤਰਨ ਕਾ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਹੁਣ ਗੁਰੂ ਸਾਹਿਬ ਦਾ ਉਪਦੇਸ਼ ਸੀ ਤੇ ਸਾਹਮਣੇ ਪ੍ਰਤੱਖ ਗੁਰੂ ਸਾਹਿਬ ਸਨ, ਆਪ ਵਾਹਿਗੁਰੂ, ਅਸਰ ਤਾਂ ਹੋਣਾ ਹੀ ਸੀ। ਹੁਣ ਸਿਰ ਝੁਕਾ ਕੇ ਖੜਾ ਹੈ ਤੇ ਗੁਰੂ ਸਾਹਿਬ ਕਹਿੰਦੇ, ਭਾਈ ਤੇਰਾ ਮਨ ਕੀ ਕਹਿੰਦਾ ਹੈ? ਕੁਛ ਫਰਕ ਪਿਆ? ਕੋਈ ਪਛਤਾਵਾ ਹੋਇਆ? ਕਹਿੰਦਾ, ਗੁਰੂ ਜੀ, ਪਛਤਾਵਾ ਤਾਂ ਇੰਨਾ ਹੋ ਗਿਆ, ਸਾਰੀ ਉਮਰ ਲੰਘਾ ਲਈ, ਕਦੇ ਮੈਨੂੰ ਆਹ ਬੋਲ ਹੀ ਨਹੀਂ ਸੁਣਨ ਨੂੰ ਮਿਲੇ। ਤੁਸੀਂ ਲੋਕਾਂ ਤੋਂ ਸੁਣਿਆ ਸੀ ਗਰੀਬ ਨਵਾਜ ਹੋ, ਅੱਜ ਪਤਾ ਲੱਗਿਆ ਗਰੀਬ ਨਵਾਜ ਹੋ। ਮੇਰੇ ਵਰਗਿਆਂ ਨੂੰ ਕਿਹਨੇ ਆ ਕੇ ਪੁੱਛਣਾ ਸੀ? ਸਾਰੀ ਉਮਰ ਲੋਕਾਂ ਨੂੰ ਹਾਸੇ ਮਜ਼ਾਕ ਕਰਦਿਆਂ ਦੀ, ਗਰੀਬਾਂ ਦਾ ਅਪਮਾਨ ਕਰਦਿਆਂ ਦੀ ਲੰਘ ਗਈ ਸਾਡੀ ਤਾਂ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹੱਸੀਐ ਕੋਇ, ਅਜੈਸਾ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਆਪਦੇ ਨਾਲ ਪਤਾ ਨਹੀਂ ਕੀ ਬੀਤਣੀ ਆ। ਦੂਜਿਆਂ 'ਚ ਨੁਕਸ ਕੱਢੀ ਜਾਂਦੇ ਆ, ਦੂਜਿਆਂ ਦੇ ਵਿੱਚ ਕਮਜ਼ੋਰੀਆਂ ਲੱਭੀ ਜਾਂਦੇ ਆ। ਆਪ ਦਾ ਪਤਾ ਨਹੀਂ ਵੀ ਮੈਂ ਪਤਾ ਨਹੀਂ ਪਰਵਾਨ ਚੜ੍ਹੂੰ ਜਾਂ ਨਹੀਂ ਚੜ੍ਹੂੰਗਾ। ਸੋ ਇਸ ਕਰਕੇ ਭਾਈ ਮਹਾਰਾਜ ਕਿਰਪਾ ਕਰਨ। ਸੋ ਇਹ ਹੁਣ ਸੋਚਦਾ, ਗੁਰੂ ਜੀ ਪਛਤਾਵਾ, ਪਰ ਕਿਰਪਾ ਕਰਦੇ। ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਮਹਾਰਾਜ ਕਹਿੰਦੇ, ਭਾਈ ਅੰਮ੍ਰਿਤ ਛਕ ਲਾ। ਕਹਿੰਦਾ ਜੀ ਅੰਮ੍ਰਿਤ ਕੀ ਹੁੰਦਾ ਹੈ? ਮਹਾਰਾਜ ਕਹਿੰਦੇ, ਜੇ ਮਿਰਤ ਕਹੇਗਾ, ਕੱਲਾ ਮਿਰਤ, ਇਹ ਮੌਤ ਹੈ। ਆੜਾ ਲਾਤਾ ਮੂਹਰੇ, ਇੱਕ ਆੜਾ ਲਾ ਕੇ ਜੀਵਨ ਭੰਡਤਾ ਮਹਾਰਾਜ ਨੇ। ਅੰਮ੍ਰਿਤ, ਅੰਮ੍ਰਿਤ ਕੀ ਹੈ? ਅੰਮ੍ਰਿਤ ਹੈ ਭਾਈ ਵਾਹਿਗੁਰੂ ਦਾ ਨਾਮ, ਅੰਮ੍ਰਿਤ ਹੈ ਸਤਸੰਗ ਜਿਹੜੀ ਹੋ ਰਹੀ ਹੈ, ਅੰਮ੍ਰਿਤ ਹੈ ਮਹਾਰਾਜ ਦਾ ਆਹ ਇਤਿਹਾਸ, ਅੰਮ੍ਰਿਤ ਹੈ ਗੁਰੂ ਸਾਹਿਬ ਦੀ ਬਾਣੀ। ਅੰਮ੍ਰਿਤ ਪਿਲਾਉਂਦੇ ਵੀ ਨੇ ਗੁਰੂ ਸਾਹਿਬ, ਤੇ ਅੰਮ੍ਰਿਤ ਆਪਾਂ ਅੱਖਾਂ ਨਾਲ ਵੀ ਪੀਂਦੇ ਆ, ਕੰਨਾਂ ਨਾਲ ਵੀ ਪੀਂਦੇ ਆ।
ਇਹ ਅੰਮ੍ਰਿਤ ਇਹੀ ਆ, ਇਹੀ ਅੰਮ੍ਰਿਤ ਹੈ, ਇਹ ਬਾਣੀ, ਇਹ ਰੱਬ ਦਾ ਨਾਮ ਹੀ ਅੰਮ੍ਰਿਤ ਹੈ। ਕਹਿੰਦਾ ਜੀ ਕਿਰਪਾ ਕਰ ਦਿਓ, ਮੈਂ ਤਾਂ ਆਉਣਾ ਲਾਉਣਾ ਅੱਗੇ, ਮੈਂ ਤਾਂ ਮਿਰਤ ਸ਼ਬਦ ਤੱਕ ਰਹਿਣਾ ਨਹੀਂ, ਮੈਂ ਤਾਂ ਅੰਮ੍ਰਿਤ ਪੀਣਾ, ਪੀ ਕੇ ਇੱਕ ਵਾਰੀ ਮੁੜ ਕੇ ਉਤਰੇ ਨਾ, ਅੱਜ ਐਸਾ ਕੋਈ ਜਾਮ ਪਿਲਾ ਸਾਕੀ, ਬੇਹੋਸ਼ੀ ਦੇ ਵਿੱਚੋਂ ਕੱਢ ਮੈਨੂੰ, ਮੁੜ ਕੇ ਹੋਸ਼ ਦੇ ਵਿੱਚ ਲਿਆ ਸਾਕੀ। ਨਗਮਾ ਨਵਾਂ ਕੋਈ ਪਿਆਰ ਦਾ ਛੇੜ ਜਾਵੇ, ਕੋਈ ਅੰਦਰਲੀ ਤਾਰ ਹਿਲਾ ਸਾਕੀ। ਚਰਨ ਚਾੜ੍ਹਦੇ ਅੱਜ ਕੋਈ ਨਸ਼ਾ ਐਸਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਦੇਵੇ ਮਿਲਾ ਸਾਕੀ। ਗੁਰੂ ਸਾਹਿਬ ਕਹਿੰਦੇ ਚੰਗਾ ਭਾਈ ਫਿਰ ਮਨ ਬਣਾ ਲਾ ਆਪਦਾ, ਅਸੀਂ ਆ ਵਿਧੀ ਪੂਰਵਕ ਅੰਮ੍ਰਿਤ ਤਿਆਰ ਕਰਦੇ ਹਾਂ, ਅੰਮ੍ਰਿਤ ਆ ਬਾਬੇ ਨਾਨਕ ਦਾ, ਅਸੀਂ ਤਾਂ ਉਹਦਾ ਕਾਰਜ ਕਰਨਾ ਹੈ ਜਿਹੜਾ ਉਹਨਾਂ ਨੇ ਪਿਲਾਇਆ ਦੁਨੀਆ ਨੂੰ। ਸੋ ਗੁਰੂ ਸਾਹਿਬ ਨੇ ਠੰਡਾ ਜਲ ਬਾਟੇ 'ਚ ਪਾਇਆ। ਜਲ ਦੀਆਂ ਤਾਂ ਬੜੀਆਂ ਸਿਫਤਾਂ ਕੀਤੀਆਂ ਨੇ ਪ੍ਰਮਾਤਮਾ ਨੇ ਕਿ ਜਲ ਹੀ ਆ ਭਾਈ ਜੀਵਨ ਦਾ ਆਧਾਰ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਇ ਦਾਇ ਖੇਲੈ ਸਗਲ ਜਗਤ। ਪਾਣੀ ਨੂੰ ਮਾਣ ਦਿੱਤਾ, ਪਾਣੀ ਪਾਇਆ ਤੇ ਮਹਾਰਾਜ ਨੇ ਪੰਜ ਬਾਣੀਆਂ ਪੜ੍ਹੀਆਂ, ਜਪੁ ਜੀ, ਜਾਪ, ਸਵਈਏ, ਚੌਪਈ, ਆਨੰਦ ਸਾਹਿਬ ਪੜ੍ਹਿਆ ਮਹਾਰਾਜ ਨੇ। ਬਾਣੀ ਤਾਂ ਆਪ ਹੀ ਅੰਮ੍ਰਿਤ ਹੈ, ਕਿਵੇਂ ਨਹੀਂ ਅੰਮ੍ਰਿਤ ਬਣੂਗਾ ਜਿੱਥੇ ਗਾਈ ਗਈ ਬਾਣੀ। ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਖੰਡਾ ਫੇਰਿਆ, ਕਹਿ ਦਿੰਦੇ ਨੇ ਵੀ ਟੁੱਟ ਜੂ, ਝੁਕਦਾ ਨਹੀਂ, ਇਹ ਟੁੱਟਦਾ ਵੀ ਨਹੀਂ, ਇਹ ਟੁੱਟਦਾ ਵੀ ਨਹੀਂ, ਝੁਕਣਾ ਤਾਂ ਦੂਰ ਦੀ ਗੱਲ ਹੈ। ਸੋ ਮਹਾਰਾਜ ਨੇ ਪਤਾਸੇ ਵੀ ਪਾਏ, ਉਸੇ ਵਿਧੀ ਪੂਰਵਕ ਅੰਮ੍ਰਿਤ ਤਿਆਰ ਹੋ ਗਿਆ। ਇਹਨੂੰ ਬੁਲਾਇਆ, ਕਹਿੰਦੇ ਭਾਈ ਦੇਖ ਤੈਨੂੰ ਅੱਜ ਗੁਰੂ ਦਾ ਅੰਮ੍ਰਿਤ ਮਿਲ ਰਿਹਾ। ਇਹ ਉਹ ਅੰਮ੍ਰਿਤ ਹੈ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਬਥੇਰੇ ਲੱਭਦੇ ਚਲੇ ਗਏ, ਮਿਲਿਆ ਨਹੀਂ ਸੀ। ਤੈਨੂੰ ਗੁਰੂ ਸਾਹਿਬ ਨੇ ਅੱਜ ਅੰਮ੍ਰਿਤ ਦੀ ਦਾਤ ਬਖਸ਼ ਦਿੱਤੀ ਹੈ। ਭਾਈ ਤੇਰੇ ਸਰੀਰ ਦੇ ਤਿੰਨ ਹਿੱਸਿਆਂ 'ਚ ਡਰ ਹੈ। ਇਹ ਗੁਰੂ ਜੀ ਦੀ ਖੋਜ ਦੇਖੋ, ਅੱਖਾਂ 'ਚ ਡਰ, ਤੇਰੀਆਂ ਅੱਖਾਂ ਦੇਖਦੀਆਂ ਜ਼ਰੂਰ ਨੇ, ਇਹਨਾਂ ਨੇ ਤੈਨੂੰ ਅਲਰਟ ਨਹੀਂ ਕੀਤਾ ਵੀ ਚੱਲ ਚੱਕ ਤਲਵਾਰ। ਤੇਰੀਆਂ ਅੱਖਾਂ 'ਚ ਸਹਿਮ ਆ। ਅੱਖਾਂ ਤਾਂ ਗਿੱਦੜ ਦੀਆਂ ਵੀ ਹੁੰਦੀਆਂ ਨੇ, ਅੱਖਾਂ ਸ਼ੇਰ ਦੀਆਂ ਵੀ ਹੁੰਦੀਆਂ ਨੇ, ਦੋਹਾਂ 'ਚ ਫਰਕ ਹੈ ਨਾ। ਗਿੱਦੜ ਦੀਆਂ ਅੱਖਾਂ ਡਰ ਲਈ ਝਾਕਦੀਆਂ ਨੇ, ਸ਼ੇਰ ਦੀਆਂ ਅੱਖਾਂ ਮਾਰਨ ਲਈ ਝਾਕਦੀਆਂ ਨੇ। ਦੇਖਦੇ ਤੇ ਦੋਵੇਂ ਹੀ ਨੇ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਤੇਰੇ ਦਿਮਾਗ 'ਚ ਵੀ ਡਰ ਹੈ, ਦਿਮਾਗ ਵੀ ਤੇਰਾ ਗੁਲਾਮੀ ਨੂੰ ਕਬੂਲ ਕਰ ਗਿਆ। ਤੇਰੇ ਦਿਲ 'ਚ ਡਰ, ਅੱਖਾਂ 'ਚ ਡਰ, ਦਿਮਾਗ 'ਚ ਡਰ, ਦਿਲ 'ਚ ਡਰ। ਲੈ ਹੁਣ ਇਹ ਡਰ ਹੋਰ ਕੋਈ ਨਹੀਂ ਚੱਕ ਸਕਦਾ, ਸਿਰਫ ਬਾਣੀ ਚੱਕ ਸਕਦੀ ਹੈ। ਹੁਣ ਤੇਰੇ ਅੰਦਰ ਇਹ ਮਹਾਰਾਜ ਦੀ ਬਾਣੀ ਜਾਊਗੀ, ਡਰ ਨਿਕਲ ਜਾਏਗਾ। ਉਹ ਤੇਰੇ ਅੰਦਰੋਂ ਤਾਂ ਨਿਕਲਣਾ ਹੀ ਆ, ਜਿਹੜੇ ਤੇਰੀ ਸੰਗਤ ਕਰਿਆ ਕਰਨਗੇ, ਗਿੱਦੜ ਤੋਂ ਸ਼ੇਰ ਬਣ ਜਾਇਆ ਕਰਨਗੇ। ਐਸਾ ਗੁਰਬਾਣੀ ਦਾ ਅਸਰ ਹੈ ਕਿਸੇ ਦੇ ਅੰਦਰ, ਜਿਹੜਾ ਗੁਰੂ ਸਾਹਿਬ ਨੇ, ਮਹਾਰਾਜ ਨੇ ਬਖਸ਼ਿਆ। ਮਹਾਰਾਜ ਨੇ ਪੰਜ ਛਿੱਟੇ ਅੱਖਾਂ 'ਚ ਮਾਰੇ, ਪੰਜ ਚੂਲੇ ਸਿਰ 'ਚ ਪਾਏ, ਪੰਜ ਚੂਲੇ ਛਕਾਏ।
ਇੱਥੇ ਵੀ ਇੱਕ ਕਵਿਤਾ ਸੁਣ ਲਿਓ। ਚੂਹੇ ਕਾਹਦੇ ਛਕਾਏ, ਪਤਾ ਨਹੀਂ ਕੀ ਵੱਟ ਵਿੱਚ ਘੋਲ ਕੇ ਪਿਲਾ ਗਿਆ, ਮੋਈ ਮੁੱਕੀ ਕੌਮ ਵਿੱਚ ਦੁਬਾਰਾ ਜਾਨ ਪਾ ਗਿਆ। ਚਿੜੀ ਬਾਰੀ ਮਾਰਨ ਲੱਗੀ, ਭੇਡ ਦਾ ਛੱਲਾ ਬਘਿਆੜ ਨੂੰ ਪੈ ਗਿਆ, ਗਿੱਦੜ ਸ਼ੇਰ ਨੂੰ ਕੋਥੋਂ ਕੋਥਾ ਹੋ ਗਿਆ। ਲੇਖਾਂ ਦੀ ਲਕੀਰ ਮਿਟਾ ਤੀ, ਟਿੱਲੀ ਦਾ ਪਾਸਾ ਵੱਟਤਾ, ਮਾਮੂਲੀ ਜਿਹਾ ਬੰਦਾ ਕੌਮ ਦਾ ਜਰਨੈਲ ਬਣਾਤਾ। ਇੱਕ ਖਰਗੋਸ਼ ਨੂੰ ਚੱਕ ਕੇ ਉਹਦਾ ਆਪਰੇਸ਼ਨ ਕਰਕੇ ਗੁਰੂ ਗੋਬਿੰਦ ਸਿੰਘ ਨੇ ਉਹਦੇ ਵਿੱਚ ਭੁੱਖੇ ਬਘਿਆੜ ਦਾ ਗੁਰਦਾ ਫਿੱਟ ਕਰਤਾ। ਇੱਕ ਮੁਰਦੇ ਨੂੰ ਮੜ੍ਹੀਆਂ ਚੋਂ ਚੱਕ ਕੇ ਉਹਨੂੰ ਮਰਦ 'ਚ ਬਦਲ ਕੇ ਉਹਨੂੰ ਖੰਡਾ ਫੜਾਤਾ। ਇੱਕ ਕਮਜ਼ੋਰ ਜਿਹਾ ਬੰਦਾ ਕਲਗੀਆਂ ਵਾਲੇ ਨੇ ਅੰਮ੍ਰਿਤ ਦੇ ਪੰਜਾਂ ਘੁੱਟਾਂ ਦੇ ਨਾਲ ਮਾਧੋ ਦਾਸ ਤੋਂ ਸਿੱਖ ਪੰਥ ਦਾ ਕਮਾਂਡਰ ਇਨ ਚੀਫ ਬਾਬਾ ਬੰਦਾ ਸਿੰਘ ਬਹਾਦਰ ਇੰਜ ਬਣਾ ਦਿੱਤਾ।